ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਜਿਹੜੀ ਰਚਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਸ ਦਾ ਸਿਰਲੇਖ ਹੈ ਵਾਅਦਿਆਂ ਨੂੰ। ਸੋ ਆਸ ਕਰਦਾ ਹਾਂ ਕਿ ਤੁਸੀਂ ਰਚਨਾ ਨੂੰ ਪਸੰਦ ਕਰੋਗੇ ਤੇ ਜੇਕਰ ਰਚਨਾ ਚੰਗੀ ਲੱਗੇ ਤਾਂ ਰਚਨਾ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਉਸ ਨਾਲ ਇੱਕ ਹੌਸਲਾ ਅਫਜ਼ਾਈ ਹੋ ਜਾਂਦੀ ਹੈ ਜਦੋਂ ਵੀ ਆਪਾਂ ਕੁਝ ਲਿਖਦੇ ਹਾਂ। ਤੇ ਆਸ ਕਰਦਾ ਹਾਂ ਰਚਨਾ ਤੁਹਾਨੂੰ ਚੰਗੀ ਲੱਗੇਗੀ। ਜੇਕਰ ਹਜੇ ਤੱਕ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਤੁਹਾਨੂੰ ਇੱਕ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਆਪਣੇ ਸਾਥੀਆਂ ਦੇ ਨਾਲ ਸਾਂਝਾ ਵੀ ਜ਼ਰੂਰ ਕਰ ਦਿਓ। ਸੋ ਵਾਅਦਿਆਂ ਨੂੰ ਵਾਅਦਿਆਂ ਨੂੰ ਕੋਈ ਯਾਦ ਨਾ ਰੱਖਦਾ, ਵਾਅਦਿਆਂ ਨੂੰ ਕੋਈ ਯਾਦ ਨਾ ਰੱਖਦਾ, ਛੱਡਣ ਵਾਲੇ ਛੱਡ ਜਾਂਦੇ ਨੇ। ਜੋ ਰੁੱਖ ਥੱਲੇ ਬੈਠੇ ਬਚਣ ਲਈ ਧੁੱਪ ਤੋਂ, ਜੋ ਰੁੱਖ ਥੱਲੇ ਬੈਠੇ ਬਚਣ ਲਈ ਧੁੱਪ ਤੋਂ, ਉਹੀ ਰੁੱਖ ਨੂੰ ਵੱਢ ਜਾਂਦੇ ਨੇ। ਵਾਅਦਿਆਂ ਨੂੰ ਕੋਈ ਯਾਦ ਨਾ ਰੱਖਦਾ, ਛੱਡਣ ਵਾਲੇ ਛੱਡ ਜਾਂਦੇ ਨੇ। ਜੋ ਰੁੱਖ ਥੱਲੇ ਬੈਠੇ ਬਚਣ ਲਈ ਧੁੱਪ ਤੋਂ, ਉਹੀ ਰੁੱਖ ਨੂੰ ਵੱਢ ਜਾਂਦੇ ਨੇ। ਮੂੰਹ ਦੇ ਮਿੱਠੇ ਲੋਕਾਂ ਤੋਂ ਬਚੀਏ, ਮੂੰਹ ਦੇ ਮਿੱਠੇ ਲੋਕਾਂ ਤੋਂ ਬਚੀਏ, ਮਤਲਬ ਨਿਕਲਣ ਪਿੱਛੋਂ ਉਹ ਛੱਡ ਜਾਂਦੇ ਨੇ। ਕਈ ਪੈਸੇ ਦੇ ਨਾਲ ਨਾ ਰੱਜਦੇ, ਕਈ ਪੈਸੇ ਦੇ ਨਾਲ ਨਾ ਰੱਜਦੇ, ਕਈ ਰੁੱਖੀ ਮਿੱਸੀ ਨਾਲ ਰੱਜ ਜਾਂਦੇ ਨੇ। ਚੰਗੀ ਚੀਜ਼ ਕਿਸੇ ਦੀ ਕੋਈ ਨਾ ਤੱਕਦਾ, ਚੰਗੀ ਚੀਜ਼ ਕਿਸੇ ਦੀ ਕੋਈ ਨਾ ਤੱਕਦਾ, ਕਮੀਆਂ ਸਾਰੇ ਹੀ ਕੱਢ ਜਾਂਦੇ ਨੇ। ਵਾਅਦਿਆਂ ਨੂੰ ਕੋਈ ਯਾਦ ਨਾ ਰੱਖਦਾ, ਛੱਡਣ ਵਾਲੇ ਛੱਡ ਜਾਂਦੇ ਨੇ। ਵਾਅਦਿਆਂ ਨੂੰ ਕੋਈ ਯਾਦ ਨਾ ਰੱਖਦਾ, ਛੱਡਣ ਵਾਲੇ ਛੱਡ ਜਾਂਦੇ ਨੇ। ਵਾਅਦਿਆਂ ਨੂੰ ਕੋਈ ਯਾਦ ਨਾ ਰੱਖਦਾ, ਛੱਡਣ ਵਾਲੇ ਛੱਡ ਜਾਂਦੇ ਨੇ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਰਚਨਾ ਵਾਅਦਿਆਂ ਨੂੰ, ਤੇ ਆਸ ਕਰਦਾ ਹਾਂ ਕਿ ਤੁਹਾਨੂੰ ਪਸੰਦ ਆਈ ਹੋਵੇਗੀ। ਤੇ ਜੇ ਤੁਹਾਨੂੰ ਰਚਨਾ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿ ਕਿਹੜੀਆਂ ਲਾਈਨਾਂ ਤੁਹਾਨੂੰ ਇਹਦੇ ਚੋਂ ਵਧੀਆ ਲੱਗੀਆਂ। ਤੇ ਆਸ ਕਰਦਾ ਹਾਂ ਕਿ ਤੁਹਾਨੂੰ ਬੈਕਗ੍ਰਾਉਂਡ ਮਿਊਜ਼ਿਕ ਥੋੜ੍ਹਾ ਚੇਂਜ ਕੀਤਾ ਹੈ, ਉਹ ਵੀ ਵਧੀਆ ਲੱਗਿਆ ਹੋਵੇਗਾ। ਸੋ ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਸਤਿ ਸ਼੍ਰੀ ਅਕਾਲ, ਰੱਬ ਰਾਖਾ।